ਅੱਜ ਦੀ ਜਿਹੜੀ ਤੁਹਾਡੇ ਨਾਲ ਪ੍ਰੈਸ ਦੀ ਮੀਟਿੰਗ ਉਹਦੇ ਵਿੱਚ ਵਿਸ਼ੇਸ਼ ਤੌਰ ਤੇ ਤੁਹਾਡੇ ਸਾਰੇ ਦੇ ਰੂਬਰੂ ਹੋਣਗੇ ਸਾਡੇ ਬਹੁਤ ਸਤਕਾਰਯੋਗ ਅਦਨੀਆਂ ਬਨਾਸ਼ਰਾਏ ਖੰਨਾ ਜੀ ਜੋ ਸਾਡੇ ਸਟੇਟ ਦੇ ਪੀਜੀਪੀ ਵੀ ਰਹੇ ਨੇ ਮੈਂਬਰ ਪਾਰਲੀਮੈਂਟ ਵੀ ਰਹੇ ਨੇ ਸ਼ਾਰਪੋਟੂ ਔਰ ਭਾਰਤੀ ਜਨਤਾ ਪਾਰਟੀ ਦੇ ਨੈਸ਼ਨਲ ਵਾਈਸ ਪ੍ਰੈਜ਼ੀਡੈਂਟ ਵੀ ਰਹੇ ਨੇ ਔਰ ਅਲੱਗ-ਅਲੱਗ ਜ਼ਿੰਮੇਵਾਰੀਆਂ ਤੇ ਬੜਾ ਨੰਬਰ ਸਮਾ ਪਾਰਟੀ ਦਾ ਇਹਨਾਂ ਨੇ ਕੰਮ ਦੇਖਿਆ ਉਨ੍ਹਾਂ ਦੇ ਨਾਲ ਸਾਡੇ ਸੂਬੇ ਦੇ ਜਨਸਕੱਤਰ ਆਦਰਯੋਗ}{|\text{ਦਿਆਲ ਸਿੰਘ ਸੋਲਟੀ ਜੀ}} ਮੌਜੂਦ ਨੇ। ਉਨ੍ਹਾਂ ਦੇ ਨਾਲ ਸਾਡੇ ਪ੍ਰਦੇਸ਼ ਦੇ ਪ੍ਰੋਕਟਾ ਪ੍ਰਕਪਾਲ ਪੰਨਿਆਲ ਜੀ ਬੈਠੇ ਨੇ। ਮੇਰੇ ਨਾਲ ਜਨਰਲ ਸੈਕਟੀਵੀਰੇ ਨਰਿੰਦਰ ਸਿੰਘ ਮੱਡੀ ਜੀ ਔਰ ਸਾਡੇ ਕਮਲ ਜੀ ਸੋਈ ਜੀ ਪ੍ਰੋਕਟਾ ਪੰਜਾਬ ਪ੍ਰਦੇਸ਼ ਉਹ ਵੀ ਬੈਠੇ ਨੇ ਔਰ ਮੇਰੇ ਜ਼ਿਲ੍ਹੇ ਦੇ ਪ੍ਰੈਸ ਸਟਾਫ ਡਾਕਟਰ ਸੀ ਜੀ ਵੀ ਬੈਠੇ ਨੇ। ਸੋ ਮੈਂ ਬੀਤੀ ਗੱਲ ਦਾ ਆਦਰਯੋਗ ਨਾਸ਼ਰੇ ਖੰਨਾ ਜੀ ਨੂੰ ਤੋਂਡੇ ਨਾਲ ਗੱਲਬਾਤ ਕਰਾਂਗਾ। ਮੈਕਡੋਨਗਰ ਲਈ ਬਾਈਕ ਦਾ ਆਵਾਜ਼ ਸਭ ਤੋਂ ਪਹਿਲਾਂ ਮੈਂ ਸਾਰੀ ਪ੍ਰੈਸ ਦਾ ਬਹੁਤ-ਬਹੁਤ ਧੰਨਵਾਦ ਕਰ ਰਿਹਾ ਜਿਨ੍ਹਾਂ ਨੇ ਸਾਡੇ ਇਸ ਆਫਿਸ ਆ ਕੇ ਜੋ ਮੈਂ ਗੱਲ ਅੱਜ ਕਨਵੇ ਕਰਨੀ ਹੈ ਉਹ ਤੁਹਾਡੇ ਲਈ ਵੀ ਹੈ ਮੇਰੇ ਲਈ ਵੀ ਹੈ ਲੁਧਿਆਣੇ ਦੇ ਬੈਸਟ ਹਲਕੇ ਲਈ ਵੀ ਉਹ ਵਿਸ਼ੂ ਇਹ ਹੈ ਕਿ ਜਿਹੜਾ 24 ਘੰਟੇ ਬਿਜਲੀ ਦੇਣ ਦਾ ਵਾਦਾ ਸਰਕਾਰ ਨੇ ਕੀਤਾ ਸੀ ਅੱਜ ਅਸੀਂ ਕਿਉਂਕਿ ਲੁਧਿਆਣਾ ਚ 2 ਮਹੀਨੇ ਤੋਂ ਮੈਂ ਵੀ ਇੱਥੇ ਰਹਿ ਰਹੇ ਆ ਕੋਈ ਐਸਾ ਦਿਨ ਨਹੀਂ ਜਿੱਦਣ 10 ਤੋਂ 12 ਘੰਟੇ ਕੱਟ ਨਾ ਲੱਗੇ 24 ਘੰਟੇ ਬਿਨਾਂ ਰੁਕਾਵਟ ਤੋਂ ਬਿਜਲੀ ਦੀ ਸਪਲਾਈ ਦਾ ਵਾਅਦਾ ਕਰਨ ਵਾਲੀ ਸਰਕਾਰ ਅੱਜ ਬਿਜਲੀ ਆਵੇ ਨਾ ਆਵੇ ਤੁਹਾਡੇ ਬਿੱਲ ਜਰੂਰ ਆਣਗੇ ਉਹ ਵਾਅਦਾ ਇਹਨਾਂ ਨੇ ਪੂਰਾ ਨਹੀਂ ਕੀਤਾ ਦੂਸਰਾ ਵਾਅਦਾ ਜਿਹੜਾ ਹੈ ਉਹ ਹੈ ਇੰਡਸਟਰੀ ਨਾਲ ਜਦੋਂ ਇਹ ਸਰਕਾਰ ਆਈ ਸੀ ਤਾਂ ਇਹਨਾਂ ਨੇ ਵਾਅਦਾ ਕੀਤਾ ਸੀ ਕਿ ਅਸੀਂ 5 ਰੁਪਏ ਪਰ ਯੂਨਿਟ ਬਿਜਲੀ ਜਿਹੜੀ ਹੈ ਉਹ ਇੰਡਸਟਰੀ ਨੂੰ ਦਵਾਂਗੇ ਅੱਜ 9 ਰੁਪਏ ਤੋਂ ਲੈ ਕੇ 10 ਰੁਪਏ ਤੱਕ ਜਿਹੜਾ ਪਰ ਯੂਨਿਟ ਬਿਜਲੀ ਇੰਡਸਟਰੀ ਨੂੰ ਮਿਲ ਰਹੀ ਹੈ ਬਿਜਲੀ ਮਿਲ ਨਹੀਂ ਰਹੀ ਯੂਨਿਟ ਦੇ ਪੈਸੇ ਜ਼ਿਆਦਾ ਨੇ ਜਦੋਂ ਉਹ ਡੀਜ਼ਲ ਤੇ ਆਪਣੀ ਇੰਡਸਟਰੀ ਚਲਾਉਂਦੇ ਆ ਤਰਾਹੀ ਤਰਾਹੀ ਮਾਨ ਹੁੰਦਾ ਤਰਾਹੀ ਤਰਾਹੀ ਕਰਦੇ ਨੇ ਕਿ ਕਿੰਨਾ ਪੈਸਾ ਉਹਨਾਂ ਨੂੰ ਉਸ ਦੇ ਜਗ੍ਹਾ ਤੇ ਖਰਚਣਾ ਪੈ ਰਿਹਾ ਜਿਹੜੇ ਜਗ੍ਹਾ ਜਿਹੜੀ ਮੈਂ ਗੱਲ ਕਰ ਰਿਹਾ ਗੁਰਦੇਵ ਨਗਰ ਸਾਬਾ ਨਗਰ ॠਸ਼ੀ ਨਗਰ ਮਾਤਾ ਪੰਜਾਬ ਮਾਤਾ ਨਗਰ ਬੀਐਸ ਨਗਰ ਰਾਜਗੁਰੂ ਨਗਰ ਸੁਨੀਤ ਇਹ ਇਲਾਕੇ ਬੈਸਟ ਹਲਕੇ ਦੇ ਆਂਦੇ ਨੇ ਅੱਜ ਆਮ ਆਦਮੀ ਪਾਰਟੀ ਦੇ ਆ ਕੈਂਡੀਡੇਟ ਜਿਸ ਟੰਗ ਨਾਲ ਉਹਨਾਂ ਨੇ ਆਪਣੇ ਆਪ ਨੂੰ ਪ੍ਰੇਜ਼ੈਂਟ ਕੀਤਾ ਕਿ ਮੈਂ ਤਾਂ ਇਸ ਹਲਕੇ ਦਾ ਸੀਐਮਾ ਨਹੀਂ ਹੈ ਮੇਰੇ ਕਹਿਣ ਤੇ ਸਾਰੇ ਕੰਮ ਹੋ ਰਹੇ ਨੇ ਇੱਕ ਵਾਰ ਵੀ ਉਹ ਲੋਕਾਂ ਦੀ ਇਸ ਸਮੱਸਿਆ ਨੂੰ ਹੱਲ ਕਰਨ ਦੇ ਲਈ ਅੱਗੇ ਦਾ ਕੀ ਆਣਾ ਇੱਕ ਬਿਆਨ ਤੱਕ ਨਹੀਂ ਦਿੱਤਾ ਅੱਜ ਗਰਮੀ ਪੀਸ਼ਮ ਗਰਮੀ ਪੈ ਰਹੀ ਹੈ ਕਈ ਵਾਰ 44 ਤੋਂ 46 ਡਿਗਰੀ ਟੈਂਪਰੇਚਰ ਵੀ ਹੋ ਜਾਂਦਾ ਅਜਾ ਤ ਤ ਲੋਕਾਂ ਨੂੰ ਹੋ ਗਈ ਹੈ ਕਿ ਇਸ ਤੋਂ ਬਿਨਾ ਸ਼ਾਇਦ ਐਫੀਸ਼ੀਐਂਸੀ ਨਾ ਵਧੇ ਏਸੀ ਦਾ ਕੀ ਪੱਖੇ ਵੀ ਨਹੀਂ ਚੱਲਦੇ ਤੋਂ ਅੱਜ ਅਸੀਂ ਉਸ ਬद्दल ਨਿੰਦਾ ਕਰਦੇ ਹਾਂ ਔਰ ਡਿਮਾਂਡ ਕਰਦੇ ਹਾਂ ਕਿ ਲੋਕਾਂ ਦੀ ਭਲਾਈ ਵਾਸਤੇ ਸਰਕਾਰ 24 ਘੰਟੇ ਜਿਹੜੀ ਹੈ ਬਿਜਲੀ ਉਹ ਲੋਕਾਂ ਨੂੰ ਉਪਲਬਧ ਕਰਾਵੇ ਅਜੇ ਨੀ ਇਸ਼ੂ ਤੇ ਹੀ ਸਾਡੀ ਪ੍ਰੈਸ ਕਾਨਫਰੰਸ ਕੋਈ ਪ੍ਰਸ਼ਨ ਹੈ ਕੋਈ ਸਵਾਲ ਨਾਮ ਲਾਉਂਦੇ ਇਸ ਚੋਣਾਂ ਵਿੱਚ ਕਿਹੜੇ ਕਿਹੜੇ ਮੁੱਦੇ ਬੜੇ ਨੇ ਤੇ ਕਿਹੜੇ ਮੁੱਦੇ ਉੱਪਰ ਨੇ ਚਾਹੀਦੇ ਲੋਕਾਂ ਦੇ ਹੋਰ ਮਸਲੇ ਕਿਹਨੇ ਵੀ ਵੈਸੇ ਪੰਜਾਬ ਦੇ ਲੈਵਲ ਤੇ ਤਾਂ ਜਦੋਂ ਪੰਜਾਬ ਦੀ ਚੋਣ ਆਉਗੀ ਉਦੋਂ ਕਰਾਂਗੇ ਲੇਕਿਨ ਤੁਸੀਂ ਸਵਾਲ ਪੁੱਛਿਆ ਤਾਂ ਮੈਂ ਤਾਂ ਜਵਾਬ ਜਰੂਰ ਦੇਣਾ ਚਾਹਾਂਗਾ ਕਿਉਂਕਿ ਪੰਜਾਬ ਦੇ ਸਾਰੇ ਲੀਡਰ ਇੱਥੇ ਆ ਰਹੇ ਨੇ ਜੀ ਹਰ ਪਾਰਟੀ ਦੇ ਵੱਡੇ ਲੀਡਰ ਤਾਂ ਕਿ ਪੰਜਾਬ ਸੁਣ ਲਓ ਮੇਰੀ ਗੱਲ ਜਿਉਂਕੋ ਕਸਨ ਆ ਗਿਆ ਨਾ ਰਿਪੀਟ ਕਰਕੇ ਵੀ ਇਹ ਗੱਲ ਕਰਨੀ ਸੀ ਮੈਂ ਰੀਸੈਂਟ ਗੱਲ ਕਰਨ ਲੱਗਾ ਤੁਹਾਨੂੰ ਦੋ ਟੈਗ ਲਾਈਨਸ ਇਸ ਸਰਕਾਰ ਨੇ ਦਿੱਤੀਆਂ ਪਹਿਲੀ ਟੈਗ ਲਾਈਨ ਸੀਗੀ ਜੁੱਧ ਨਸ਼ਿਆਂ ਵਿਰੁੱਧ ਦੂਜੀ ਟੈਗ ਲਾਈਨ ਸੀ ਸਿੱਖਿਆ ਕ੍ਰਾਂਤੀ ਹੁਣ ਮੈਂ ਦੋਨੋਂ ਤੇ ਜੇ ਗੱਲ ਕਰਾਂ ਤਾਂ ਜੁੱਧ ਨਸ਼ਿਆਂ ਵਿਰੁੱਧ ਬਿਲਕੁਲ ਛੋਟੇ ਛੋਟੇ ਜਿਹੜੇ 10 ਗ੍ਰਾਮ 20 ਗ੍ਰਾਮ 50 ਗ੍ਰਾਮ ਵਾਲੇ ਲੋਕ ਐ ਉਹਨਾਂ ਨੂੰ ਫੜ ਕੇ ਅੰਦਰ ਦਿੱਤਾ ਜਾ ਰਿਹਾ ਲੇਕਿਨ ਕੋਈ ਬਿਗ ਫਿਸ਼ ਵੱਡੀ ਮਛਲੀ ਅਸਤਗਣਾ ਤੁਹਾਡੇ ਸਾਹਮਣੇ ਆਈ ਹੈ ਨਾ ਸਾਡੇ ਸਾਹਮਣੇ ਆਈ। ਦੂਸਰੀ ਗੱਲ ਜਿਹੜੇ ਲੋਕ ਫੜੇ ਵੀ ਗਏ ਆ ਫਿਗਰ ਆਂਦੀ ਹੈ ਕਿ 1300 ਫੜ ਲਿਆ 1700 ਫੜ ਲਿਆ ਐਨੇ ਕਿਲੋ ਹੀਰੋਂ ਫੜ ਲਿਆ ਨੇ ਕੋਲ ਫੀਮ ਫੜ ਲਈ। ਕੀਆ ਸਰਕਾਰ ਨੇ ਕੋਈ ਫਾਸਟ ਟਰੈਕ ਕੋਰਟ ਬਣਾ ਕੇ ਉਹਨਾਂ ਦੀ ਸਜ਼ਾ ਦੇਣ ਦਾ ਕੋ ਪ੍ਰਿਜ਼ਨ ਬਣਾਇਆ? 31 ਮਈ ਲਾਸਟ ਡੇਟ ਸੀ। ਅੱਜ ਕਿੰਨੀ ਹੋ ਗਈ? 14 14 ਤਰੀਕ 15 ਦਿਨ ਅੱਗੇ ਲੰਘ ਗਏ ਨੇ। ਲੇਕਿਨ ਉਹ ਮਿਹਮ ਜਿਹੜੀ ਹੈ ਉਹ ਉੱਥੇ ਦੀ ਉੱਥੇ ਖੜੀ ਐ ਨਸ਼ਾ ਵਧ ਰਿਆ ਰੋਜ਼ ਤੁਸ ਤੁਹਾਡੇ ਕੋਲ ਵੀਡੀਓ ਆਉਂਦੇ ਨੇ ਸਾਡੇ ਕੋਲ ਵੀਡੀਓ ਆਉਂਦੇ ਨੇ ਲੋਕ ਓਪਨਲੀ ਜਿਹੜੇ ਨੇ ਉਹ ਟੀਕੇ ਲਾ ਲਾ ਕੇ ਬਿਓਸ਼ੀ ਨਾ ਫੜੇ ਦੂਜਾ ਸਿੱਖਿਆ ਦੀ ਗੱਲ ਕਰਾਂ ਸਿੱਖਿਆ ਦਾ ਮਿਆਰ ਉੱਚਾ ਕਰਨ ਦੇ ਲਈ ਇੱਕ ਵੀ ਐਸਾ ਕਦਮ ਸਰਕਾਰ ਨੇ ਨਹੀਂ ਉਠਾਇਆ ਜਿਹਦੇ ਨਾਲ ਗਵਰਨਮੈਂਟ ਸਕੂਲਾਂ ਦੇ ਵਿੱਚ ਐਡਮਿਸ਼ਨ ਵੱਸ ਸਕਿਆ ਗਵਰਨਮੈਂਟ ਸਕੂਲ ਦੇ ਵਿੱਚ ਇੱਕ ਆਮ ਗਰੀਬ ਆਦਮੀ ਦਾ ਬੱਚਾ ਜਿਹੜਾ ਹੈ ਉਹ ਪੜ੍ਹਨ ਜਾਂਦੜਾ ਅਫੋਰਡ ਨਹੀਂ ਕਰ ਸਕਦਾ ਕਿ ਮੈਂ ਪ੍ਰਾਈਵੇਟ ਪਬਲਿਕ ਸਕੂਲਾਂ ਦੇ ਵਿੱਚ ਪੜ੍ਹ ਸਕਾਂ ਲੇਕਿਨ ਉੱਥੇ ਟੀਚਰ ਹੈ ਨਹੀਂ ਕਿੰਨੇ ਕਾਲਜ ਸਕੂਲ ਨੇ ਜਿਨ੍ਹਾਂ 'ਚ ਪ੍ਰਿੰਸੀਪਲ ਹੈ ਨਹੀਂ ਕਿੰਨੇ ਕਾਲਜ ਨੇ ਜਿਨ੍ਹਾਂ 'ਚ ਟੀਚਰ ਹੈ ਨਹੀਂ ਕਿੰਨੇ ਸਕੂਲ ਨੇ ਜਿਨ੍ਹਾਂ ਦੇ ਵਿੱਚ ਬੰਨ ਟੀਚਰ ਜਿਹੜਾ ਹੈ ਉਹੀ ਕੰਮ ਕਰ ਰਿਹਾ 70 ਬੱਚੇ ਨੇ ਜਦੋਂ ਉਹ ਵੀ ਚਿੱਠੀ ਪੱਤਰਾ ਜਲਾਇਆ ਹੋਇਆ ਹੈ ਕਈ ਵਾਰ ਹੁਣ ਫੋਨਾਂ ਦੇ ਪਿੰਡਾਂ ਤੋਂ ਕੰਨਾ ਸਾਹਿਬ ਇੱਕੋ ਟੀਚਰ ਸੀ ਉਹ ਵੀ ਹੁਣ ਡਿਊਟੀ ਚ ਲੱਗ ਗਿਆ ਬੱਚੇ ਸਾਰੇ ਸੜਕਾਂ ਤੇ ਘੁੰਮਦੇ ਨੇ ਸੋ ਸਿੱਖਿਆ ਕ੍ਰਾਂਤੀ ਔਰ ਜੁਧ ਰਸ਼ਿਆ ਬ੍ਰੁੱਧ ਇਹ ਬਹੁਤ ਵੱਡੇ ਦੋ ਇਸ਼ਿਊ ਨੇ ਜਿਹੜੇ ਆਉਣ ਵਾਲੇ ਸਮੇਂ ਤੇ ਸਰਕਾਰ ਦੇ ਖਿਲਾਫ ਬਹੁਤ ਵੱਡੀ ਮੁਹਿੰਮ ਜਿਹੜੀ ਹੈ ਬਣਨ ਬਾਦੀ ਆਮ ਆਦੀ ਪਾਰਟੀ ਕਲੇਮ ਕਰਦੀ ਹੈ ਕਿ ਜਿਹੜੇ ਗਵਰਨਮੈਂਟ ਸਕੂਲ ਸੇ ਇੱਕ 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 ਜਾਂਦੇ ਜਿਹੜੇ ਗਵਰਨਮੈਂਟ ਸਕੂਲ ਸੇ ਉਹਨਾਂ ਦੀ ਪਰਫਾਰਮੈਂਸ ਵਧੀਆ ਹੋਈ ਹੈ ਆਮ ਆਦੀ ਪਾਰਟੀ ਦਾ ਇਹ ਕਲੇਮ ਹੈ ਤੁਸੀਂ ਆਪੋਜ਼ਿਟ ਕਲੇਮ ਕਰ ਰਹੇ ਹੋ ਦੇਖੋ ਕਲੇਮ ਕਰਨਾ ਔਰ ਪ੍ਰੈਕਟੀਕਲ ਹੋਣਾ ਬੜਾ ਅੰਤਰ ਹੈ ਹੁਣ ਮੈਂ ਛੋਟੀ ਗੱਲ ਦੱਸਣਾ ਮੈਂ ਐਮਐਲਏ ਰਿਆਂ ਮੈਂ ਐਮਪੀ ਰਿਆਂ ਜਦ ਤੱਕ ਕਿਸੇ ਪਿੰਡ ਦੇ ਵਿੱਚ ਕਿਸੇ ਪ੍ਰੋਜੈਕਟ ਵਾਸਤੇ ਪੂਰੀ ਗ੍ਰਾਂਟ ਨਹੀਂ ਦਿੱਤੀ ਜਾਂਦੀ ਸੀ ਤਾਂ ਲੋਕ ਬੜਨੇ ਹੁੰਦੇ ਸੀ ਇਹ ਕੀ ਕਰ ਰਹੇ ਨੇ ਇਹ ਇੱਕ ਬਾਥਰੂਮ ਦੀ ਰਿਪੇਅਰ ਬਾਥਰੂਮ ਹੈਗਾ ਸਕੂਲ ਚ ਉਹਦੀ ਰਿਪੇਅਰ ਹੈ ਕੌਣ ਉਹ ਘਾਟ ਨੂੰ ਨਰਨ ਜਾ ਰਿਹਾ ਇੱਕ ਮੰਤਰੀ ਜਿੰਨੇ ਦਾ ਬਾਥਰੂਮ ਨਹੀਂ ਉਤੋਂ ਜ਼ਿਆਦਾ ਪੈਸੇ ਸਕੂਲ ਦੇ ਖਰਚ ਕਰਵਾ ਰਹੇ ਨੇ ਕਿੰਨੇ ਇਦਾਂ ਦੇ ਫੰਕਸ਼ਨ ਆਏ ਨੇ ਤੋਂ ਸਿੰਪਲ ਕਹਿ ਦੇਣਾ ਔਰ ਦਿਖਾਣਾ ਉੱਚ ਫਰਕ ਇਹ ਇੱਕ ਇੱਕ ਮਿੰਟ ਇੱਕ ਮਿੰਟ ਜੀ ਉਹਨਾਂ ਨੂੰ ਵੀ ਬੋਲਣ ਦਿਓ ਨਾਲ ਇੱਕ ਮਿੰਟ ਜੀ ਸਰ ਤੁਸੀਂ ਬਿਜਲੀ ਦਾ ਇਸ਼ੂ ਕਿਹਾ ਰਿਹਾ ਉਹ ਲੱਗਿਆ ਲੁਧਿਆਣਾ ਸ਼ਹਿਰ ਦੇ ਵਿੱਚ ਜਿਹੜਾ ਇਨਫਰਾਸਟ੍ਰਕਚਰ ਆ ਉਹ ਡਾਊਨ ਹੈ ਕਿਨਾਂ ਕੋ ਟ੍ਰਾਂਸਫਰਰ ਦੀ ਵੀ ਕਮੀ ਹੈ ਕਰੀਬ 3000 ਮੁਲਾਜ਼ਮ ਜਿਹੜੇ ਲਾਈਨਮੈਨ ਆ ਜਿਹੜੇ ਕਿ ਰਿਪੇਅਰ ਕਰਦੇ ਆ ਜਾਂ ਸੁਰਖਲਨ ਤੇ ਠੀਕੇਦਾਰ ਵੀ ਹੈ ਨਹੀਂ ਇਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ ਵੀ ਸਰਕਾਰ ਜਿਹੜਾ ਪੂਰਤੀ ਦੀ ਗੱਲ ਕਰਦੀ ਸੀ ਉਹ ਵੀ ਕੰਮ ਇਹਨਾਂ ਨੇ ਪੂਰਾ ਨਹੀਂ ਕੀਤਾ ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ ਦੇਖੋ ਮੈਂ ਧੰਨਵਾਦ ਕਰਦਾ ਤੁਹਾਡਾ ਜਿਹੜੀ ਮੈਂ ਗੱਲ ਕਹੀ ਹੈ ਇਹਦਾ ਮਤਲਬ ਤੁਹਾਡੇ ਤੇ ਉਸੇ ਗੱਲ ਦਾ ਅਸਰ ਹੋਇਆ। ਤੁਸੀਂ ਹੀ ਆਪਣੇ ਆਪ ਡੈਡੇ ਗੜ ਦੇ ਵਿੱਚ ਕਿਉਂ ਨਹੀਂ ਹੋ ਰਿਆ? ਭਰਤੀਆਂ ਬਿਲਕੁਲ ਬੰਦ ਐ। ਸਿਰਫ ਡਰਾਮੇਬਾਜ਼ੀ ਕਰਨ ਲਈ ਕੁਝ ਸ਼ੋਅ ਕਰਦਣ ਦੇ ਵਿੱਚ 55 ਨੂੰ ਨੌਕਰੀ ਦਿੱਤੀ 50 ਨੂੰ ਨੌਕਰੀ ਦਿੱਤੀ। ਅੱਜ ਆ ਫਲਾਈਓਵਰ ਤੁਹਾਡੇ ਉੱਪਰ ਨੰਗਲੇ ਬੁਲਾਇਆ ਸੀ। ਧਰਮ ਦੇ ਲਈ ਨਹੀਂ ਬਣਾਇਆ ਸੀ। ਇਹ ਅੱਜ ਧਰਨਾ ਦੇਣ ਦੀ ਉਹ ਬਣ ਗਈ ਐ। ਤੁਹਾਡੀ ਗੱਲ ਠੀਕ ਐ ਜੇ ਨਵੇਂ ਟਰਾਂਸਫਾਰਮ ਲੱਗਣਗੇ ਨਵੀਆਂ ਲਾਈਨਾਂ ਪੈਣਗੀਆਂ ਨਵੇਂ ਕੰਮ ਹੋਣਗੇ ਤਾਂ ਹੀ ਬਿਜਲੀ ਦੀ ਪੂਰਤੀ ਜਿਹੜੀ ਹੈ ਉਹ ਪੂਰੀ ਹੋएगी ਇਹ ਸਰਕਾਰ ਦਾ ਕੋਈ ਵਿਜਨੀ ਹੈ ਨਹੀਂ ਦੇਖੋ ਪਲੈਨਿੰਗ ਹੁੰਦੀ ਹੈ ਇੱਕ ਕਿ ਅੱਜ ਪਾਪੂਲੇਸ਼ਨ ਵੱਧ ਰਹੀ ਹੈ ਕਨੈਕਸ਼ਨ ਦੇਣੇ ਨੇ ਲੋਕਾਂ ਦੀ ਡਿਮਾਂਡ ਵਧਣੀ ਹੈ ਉਹਦੇ ਲਈ ਸਰਕਾਰ ਪ੍ਰੋਡਕਸ਼ਨ ਦੀ ਔਰ ਦੇ ਬਿਜਲੀ ਦੇਣ ਦੀ ਪਹਿਲਾਂ ਪਲੈਨਿੰਗ ਕਰਦੀ ਹੈ ਇਹ ਤਾਂ ਸਿਰਫ ਗੱਪਾਂ ਮਾਰਨੀ ਮੈਂ ਤਾਂ ਸਮਝਦਾ ਕਿ ਕਦੀ ਸਬਜੈਕਟ ਨਹੀਂ ਸੀ ਕਿ ਗੱਪਦੀਪ ਕੋ ਪੀਐਸਡੀ ਹੁੰਦੀ ਹੈ ਪਰ ਆਮ ਆਦਮੀ ਪਾਰਟੀ ਨੇ ਇਹ ਸਾਬਤ ਕਰਦਾ ਵੀ ਗੱਪਾਂ ਦੀ ਵੀ ਇੱਕ ਪੀ ਐਚ ਡੀ ਹੁੰਦੀ ਹੈ ਇਹ ਸਾਰੇ ਪੀ ਐਚ ਡੀ ਨੇ ਗਪੌੜੀ ਨਹੀਂ ਜਦੋਂ ਸੀ ਆਮ ਆਦਮੀ ਕਾਲਜ ਦੇ ਮੰਤਰੀਆਂ ਨੂੰ ਕਿਥੋਂ ਲੁੱਸਦੇ ਆ ਕਿ ਇਹ ਮੇਸਾ ਕਿਉਂ ਨਹੀਂ ਰੁਕ ਰਿਹਾ ਉਹ ਕਹਿੰਦੇ ਇਹ ਕੋਡ ਅਕਾਲੀ ਭਾਰਤ ਸਰਕਾਰ ਮੇਲੇ ਲੱਗਿਆ ਸੀ ਹੋਲੀ ਹੋਲੀ ਰੁਕੇਗਾ ਤੁਹਾਨੂੰ ਉਹ ਦੋਸ਼ੀ ਬਣ ਦੇਖੋ ਗੱਲ ਕੀ ਹੈ ਅਸੀਂ ਬਾਰ ਬਾਰ ਕਹਿ ਚੁੱਕੇ ਹਾਂ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਕਿਉਂ ਆਈ ਲੋਕ ਸਾਡੇ ਤੋਂ ਵੀ ਪਹਿਲਾਂ ਦੁਖੀ ਸੀ ਕਾਂਗਰਸ ਦੁਖੀ ਸੀ ਉਹਨਾਂ ਨੇ ਇਹਨਾਂ ਦੀਆਂ ਗੱਪਾਂ 'ਚ ਆ ਕੇ ਗੱਲਾਂ 'ਚ ਆ ਕੇ ਸੋਚ ਲਿਆ ਕਿ ਇਹ ਸਾਡਾ ਕੁਝ ਕੰਮ ਕਰਨਗੇ। ਲੇਕਿਨ ਅੱਜ 3.5 ਸਾਲ ਦੇ ਵਿੱਚ ਕਦੀ ਵੀ ਇੰਨਾ ਬੁਰਾ ਹਾਲ ਨਹੀਂ ਹੋਇਆ ਸੀ ਪੋਲੀਟਿਕਲੀ ਲਾਅ ਔਰਡਰ ਦਾ ਐਜੂਕੇਸ਼ਨ ਦਾ ਹੈਲ ਦਾ ਜਿੰਨਾ ਬੁਰਾ ਹਾਲ ਇਹਨਾਂ ਨੇ ਕਰਤਾ। ਇੱਕ ਗੱਲ ਦੱਸੋ ਮੈਂ ਜੇ ਕਿਸੇ ਬੈਂਕ ਕੋ ਜਾਵਾਂ ਕਿ ਜੀ ਮੈਨੂੰ ਲੋਨ ਚਾਹੀਦਾ ਬੈਕ ਲਿਸਟ ਕਰ ਲਵੇ ਖੰਨਾ ਸਾਹਿਬ ਨਹੀਂ ਨਹੀਂ ਤੁਹਾਡਾ ਤਾਂ ਨਾ ਡਿਫਾਲਟ ਹੈ ਤੂੰ ਲੋਨ ਹੀ ਨਹੀਂ ਹੈ ਨਾ ਕਿੰਨੀ ਵੱਡੀ ਸ਼ਰਮ ਦੀ ਗੱਲ ਹੋएगी ਮੇਰੇ ਵਾਸਤੇ। ਇਸ ਸਰਕਾਰ ਨੂੰ ਸ਼ਰਮ ਨਹੀਂ ਆਈ ਜਦੋਂ ਡਿਫਾਲਟਰ ਲਿਸਟ ਆ ਗਈ ਔਰ ਕਹਿਤਾ ਹੀ ਹੁਣ ਤੁਸੀਂ ਜਿੰਨੀ ਮਰਜ਼ੀ ਪ੍ਰਾਪਰਟੀ ਰੱਖਦੇ ਤੁਹਾਨੂੰ ਲੋਨ ਨਹੀਂ ਦੇਣਾ ਐਤੋਂ ਵੱਡੀ ਗੱਲ ਕੀ ਹੋ ਸਕਦੀ ਹੈ ਹਜ ਤੱਕ ਕਦੀ ਪੰਜਾਬ ਨੇ ਐਦਾ ਵੱਡਾ ਕਲੰਕ ਨਹੀਂ ਲੱਗਾ ਜਿੰਨਾ ਵੱਡਾ ਕਲੰਕ ਇਸ ਸਰਕਾਰ ਨੇ ਲੁਵਾਤਾ ਕਹਿੰਦਾ ਗੁਰਵੰਦਰ ਸਿੰਘ ਗੰਗੂ ਵਾਲਿਆ ਨੇ ਕਾਂਗਰਸ ਨੂੰ ਰਾਏ ਦਿੱਤੀ ਆ ਉਹ ਕਹਿੰਦੇ ਭਾਜੀਪੀ ਨੂੰ ਆਪਣਾ ਅਦੀਵਾਰੇ ਤੋਂ ਖਰਾਬ ਨਹੀਂ ਸਿਗਾਉਣਾ ਚਾਹੀਦਾ ਉਹਦੇ ਵਾਰ ਕੀ ਕਹਿੰਦੇ ਉਹ ਰਾਏ ਆਪਣੇ ਕੋ ਰੱਖਣ ਅਸੀਂ ਤਾਂ ਮੰਗੀ ਨਹੀਂ ਨਾ ਰਾਏ ਮੈਂ ਕਹਾਂ ਅਸੀਂ ਤਾਂ ਮੰਗ ਨਹੀਂ ਰਾਏ ਨਾ ਆਪਣੇ ਕੋ ਰੱਖਣ ਰਾਏ ਦੇਖੋ ਜੇ ਅਸੀਂ ਜਨਰਲ ਲਈਏ ਪਹਿਲਾ ਕੰਮ ਕਾਰਪੋਰੇਸ਼ਨ ਦਾ ਹੁੰਦਾ ਕਿ ਉਹ ਇੱਥੇ ਪਾਣੀ ਦੀ ਵਿਵਸਥਾ ਉਹ ਇੱਥੇ ਸਫਾਈ ਦੀ ਵਿਵਸਥਾ ਫਿਰ ਪੁਲਿਸ ਦਾ ਕੰਮ ਹੁੰਦਾ ਕਿ ਕਾਨੂੰਨ ਵਿਵਸਥਾ ਫਿਰ ਸਾਰੀ ਐਡਮਿਨਿਸਟ੍ਰੇਸ਼ਨ ਦਾ ਕੰਮ ਹੁੰਦਾ ਕਿ ਜਿਹੜੇ ਕੰਮ ਹੈਲਥ ਦੇ ਨੇ ਜਾਂ ਹੋਰ ਸੁਬਦਾਵਾਂਗੇ ਉਹ ਠੀਕ ਚੱਲਣ ਹੁਣ ਤੁਸੀਂ ਥੱਲੇ ਤੋਂ ਲੈ ਜਾਓ ਮੈਂ ਜਿੱਥੇ ਇੱਥੇ ਨੰਕੇ ਗਿਆ ਜਿੰ ਪਹਿਲਾਂ ਤੱਕ ਗੰਦਾ ਨਾਲਾ ਹੀ ਤੁਹਾਡਾ ਸਵਾਗਤ ਕਰਦਾ ਕਿ ਉਹ ਅਸੀਂ ਆਨੇ ਆ ਓਪਨ ਹੈ ਕਾਫੀ ਦੇਰ ਦਾ ਲੱਗਾ ਹੋਇਆ ਜਦੋਂ ਕੜਦੇ ਤਾਂ ਇੰਟਰੋਡਕਸ਼ਨ ਹੁੰਦੀ ਹੈ ਗੰਦਾਂ ਨਾਲ ਆ ਗਿਆ ਫਰੇ ਤਾਂ ਕੁਝ ਨਹੀਂ ਸਾਫ ਹੋਇਆ ਵਾਦਾ ਕੀਤਾ ਸੀ ਅਸੀਂ ਸਾਫ ਕਰਾਂਗੇ ਫੇਰ ਕਿਸੇ ਅਵਾਰਡ ਚਲ ਜਾਓ ਉੱਥੇ ਸਫਾਈ ਪੂਰੀ ਨਹੀਂ ਹੈਗੀ ਪਾਣੀ ਪੂਰਾ ਨਹੀਂ ਆਂਦਾ ਬਿਜਲੀ ਤਾਂ ਆਂਦੀ ਨਹੀਂ ਹੁਣ ਉਹ ਕਹਿੰਦੇ ਆ ਜੀ ਬਿਜਲੀ ਹੈ ਨਹੀਂ ਇਸ ਕਰਕੇ ਪਾਣੀ ਹੈ ਨਹੀਂ ਬੇ ਸਰਕਾਰ ਨੇ ਦੇਣਾ ਲੋਕਾਂ ਨੇ ਥੋੜੀ ਦੇਣਾ ਇਹ ਇਸ ਕਰਕੇ ਮੈਂ ਸੋਚਦਾ ਮੈਂ ਇਹ ਸੋਚਦਾ ਸੀ ਮੈਂ ਕੰਢੀ ਏਰੀਆ ਤੋਂ ਬਿਲੋਂਗ ਕਰਦਾ ਕਿ ਜਿੰਨੀਆਂ ਸਮੱਸਿਆਵਾਂ ਹੈਗੀਆਂ ਨੇ ਸ਼ਾਇਦ ਸਾਡੇ ਹਲਕੇ ਚ ਹੀ ਹੈ ਲੇਕਿਨ ਮੈਂ ਤਾਂ ਇੱਥੇ ਆ ਕੇ ਦੇਖਿਆ ਕਿ ਇੰਨਾ ਪੌਸ਼ ਏਰੀਆ ਹੋਣ ਦੇ ਬਾਵਜੂਦ ਵੀ ਇਹ ਲੋਕ ਵੀ ਸਮੱਸਿਆ ਨਾਲ ਘਰੇ ਹੋਏ ਨੇ ਟ੍ਰੈਫਿਕ ਦੀ ਕਿੱਡੀ ਵੱਡੀ ਸਮੱਸਿਆ ਹੈ ਕਾਨੂੰਨ ਵਿਵਸਥਾ ਦੀ ਕਿੱਡੀ ਵੱਡੀ ਸਮੱਸਿਆ ਹੈ ਤੋਂ ਕਿਰੇਟ ਕਰਨੇ ਲੱਗ ਰਹੇ ਉਹਨਾਂ ਨੂੰ ਜੋਇਨ ਕਰ ਲਓ ਜਾਂ ਜੇ ਇਹ ਕਾਰਵਾਈ ਸਰਕਾਰ ਕਰਦੀ ਹੈ ਕਾਉਂਟਰਾਂ ਦੇ ਰੂਪ ਵਿੱਚ ਸਵਾਲ ਪੁੱਛਣ ਉਹ ਕਿਵੇਂ ਐਨਾਲਾਈਜ਼ ਕਰਦੇ ਕਿਵੇਂ ਦੇਖੋ ਇੱਕ ਰੀਅਲ ਇਨਕਾਉਂਟਰ ਹੁੰਦਾ ਇੱਕ ਫੇਕ ਇਨਕਾਉਂਟਰ ਹੁੰਦਾ ਅਸੀਂ ਫੇਕ ਇਨਕਾਉਂਟਰ ਦੇ ਹੱਥ ਚ ਆਖਰ ਕੋਈ ਘਟਨਾ ਹੁੰਦੀ ਹੈ ਮੁਲਜ਼ਮ ਫਾਇਰ ਕਰਦਾ ਕੁਝ ਕਰਦਾ ਉਹ ਤਾਂ ਠੀਕ ਹੈ ਪੁਲਿਸ ਨੇ ਆਪਣੀ ਸੈਲਫ ਰੂਫੈਂਸ ਵਾਸਤੇ ਕਰਨਾ ਹੀ ਹੈ ਲੇਕਿਨ ਤੁਸੀਂ ਕਹਿੰਦੇ ਕਿ ਮੁੱਲਜ ਨੂੰ ਮਾਰਨਾ ਹੀ ਐ ਪਤਾ ਨਹੀਂ ਉਹ ਸੱਚਾ ਕੀ ਝੂਠਾ ਕਿ ਕੋਰਟਾ ਦੇ ਬਣੇ ਹੋਇਆ ਫੇਕ ਇਨਕਾਉਂਟਰ ਨੂੰ ਅਸੀਂ ਹਮੇਸ਼ਾ ਨਿੰਦਾ ਕਰਦੇ ਹਾਂ ਨੌਜਵਾਨ ਦੇ ਬਾਈਕ ਆ ਉਹ ਇੱਥੇ ਆ ਗਏ ਉਹਨਾਂ ਨੇ ਇਹ ਕਹਿਣਾ ਕਿ ਸਾਡੇ ਨਾਲ ਤਕਰਾ ਹੋਇਆ ਕਿ ਪੁਲਿਸ ਨੇ ਜਿਹੜਾ ਮੈਂ ਸਿੰਪਲ ਸਵਾਲ ਦਿੱਤਾ ਕਿ ਫੇਕ ਫੇਕ ਇਨਕਾਉਂਟਰ ਫੇਕ ਇਨਕਾਉਂਟਰ ਜਿਹੜਾ ਹੈ ਉਹ ਅਸੀਂ ਉਹਦੀ ਨਿੰਦਾ ਕਰਦੇ ਹਾਂ ਉਹਦੇ ਲਈ ਆਵਾਜ਼ ਕਿਵੇਂ ਤੁਸੀਂ ਅੱਗੇ ਲੈ ਕੇ ਜਾਓਗੇ ਜੇ ਕਿਹਦੀ ਕੋਡੇ ਕੋਲੇ ਸਾਥ ਦਿੰਦੇ ਆ ਜੇ ਸਾਡੇ ਕੋਲ ਮੰਗੇ ਸਟੱਡੀ ਕਰਾਂਗੇ ਜੇ ਹੋਈ ਤਾਂ ਜੂਰੂ ਆਵਾਜ਼ ਉਠਾਉਂਦੇ ਥੈਂਕ ਯੂ ਥੈਂਕ ਯੂ ਜੀ ਥੈਂਕ ਯੂ ਧੰਨਵਾਦ ਅੱਜ ਤੋਂ ਬਾਅਦ ਐਨਾ ਕੋ ਫਲੈਸ਼ ਕਰ ਦਿਓ ਬਿਜਲੀ ਆਨ ਲੱਗ ਪਵੇ ਐਨੇ ਕਰ ਦਿਓ